ਮਨੁੱਖ ਚਿੰਤਾ ਕਰਦਾ ਹੈ, ਚਿੰਤਨ ਨਹੀਂ ਕਰਦਾ। ਇੱਕ ਬਜ਼ੁਰਗ ਗੱਲ ਸੁਣਾ ਰਹੇ ਸਨ ਕਿ ਕੋਈ ਬਜ਼ੁਰਗ ਆ ਕੇ ਬਹਿਣ ਲੱਗਾ। ਉਸ ਬਜ਼ੁਰਗ ਨੇ ਜਦੋਂ ਆ ਕੇ ਬਹਿਣਾ ਨਾ ਮਹਿਫਲ ਦੇ ਅੰਦਰ, ਉਹਨੇ ਇੱਕ ਗੱਲ ਕਹਿਣੀ ਕਿ ਰੱਬਾ ਤੀਜੀ ਰੋਟੀ ਦੇਵੀਂ ਸਭ ਨੂੰ। ਆਲੇ ਦੁਆਲੇ ਜਿੰਨੇ ਵੀ ਬੈਠੇ ਸਾਰੇ ਤਾੜੀ ਮਾਰ ਕੇ ਹੱਸ ਉੱਠਦੇ। ਉਹ ਕਹਿੰਦੇ, ਤੈਨੂੰ ਦੋ ਹੀ ਮਿਲਦੀਆਂ ਨੇ, ਜੇ ਤੀਜੀ ਨਹੀਂ ਮਿਲਦੀ ਭਾਈ ਸਾਡੇ ਘਰ ਆ ਜਾਇਆ ਕਰ, ਤੈਨੂੰ ਅਸੀਂ ਖਵਾ ਦਿਆ ਕਰਾਂਗੇ। ਨਾਲ ਦੇ ਕਹਿੰਦੇ, ਜੋ ਸਾਥੀ ਸਨ, ਕੁਝ ਹਾਣ ਦੇ ਸਨ, ਕੁਝ ਜਵਾਨ ਸਨ ਹਾਲੀ। ਉਹ ਬਜ਼ੁਰਗ ਨੇ ਫਿਰ ਕਹਿ ਦਿਆ ਕਰਨਾ, ਪ੍ਰਮਾਤਮਾ ਤੀਜੀ ਰੋਟੀ ਸਭ ਨੂੰ ਦੇਵੀਂ। ਉਸ ਟੋਲੇ ਦੇ ਵਿੱਚੋਂ, ਉਹਨਾਂ ਸਾਥੀਆਂ ਦੇ ਵਿੱਚੋਂ ਇੱਕ ਬਜ਼ੁਰਗ ਅੱਜ ਉਸ ਟੋਲੇ ਨੂੰ ਛੱਡ ਕੇ ਜਾ ਰਿਹਾ ਹੈ। ਪੁੱਛਿਆ ਵੀ ਕਿੱਥੇ ਚੱਲੇ ਹੋ ਸਾਥੀਆਂ? ਕਹਿੰਦਾ, ਹੁਣ ਆਪਣਾ ਮਿਲਾਪ ਨਹੀਂ ਹੋਣਾ। ਕਹਿੰਦੇ, ਕੀ ਹੋਇਆ? ਕਹਿੰਦਾ, ਮੇਰਾ ਪੁੱਤ ਜੋ ਵਿਦੇਸ਼ ਰਹਿੰਦਾ ਹੈ ਨਾ, ਉਹਨੇ ਮੇਰੇ ਲਈ ਫਿਕਰਮੰਦ ਹੁੰਦਿਆਂ ਵੀ ਕੱਲਿਆਂ ਪਾਪਾ ਜੀ ਦਾ ਗੁਜ਼ਾਰਾ ਨਹੀਂ ਹੈ, ਇਹਨਾਂ ਨੂੰ ਅਨਾਥ ਆਸ਼ਰਮ ਛੱਡ ਆਈਏ ਤਾਂ ਕਿ ਕਮ ਸੇ ਕਮ ਉੱਥੇ ਇਹਨਾਂ ਦੀ ਸੇਵਾ ਸੰਭਾਲ ਹੋ ਸਕੇ। ਸਾਰੇ ਚੁੱਪ ਹੋ ਕੇ ਦੇਖ ਰਹੇ ਨੇ, ਸਭ ਇੱਕ ਹਲੂਣੇ ਨਾਲ ਜਾਗੇ ਹੋਏ ਨੇ। ਉਹ ਬਜ਼ੁਰਗ ਜਿਹੜਾ ਅਕਸਰ ਕਹਿੰਦਾ ਸੀ, ਪ੍ਰਮਾਤਮਾ ਤੀਜੀ ਰੋਟੀ ਸਭ ਨੂੰ ਦੇਵੀਂ, ਅੱਜ ਉਹ ਬੋਲਿਆ, ਕਹਿੰਦਾ ਵੀ ਤੁਹਾਨੂੰ ਦੱਸਾਂ ਮੈਂ ਕਿਉਂ ਕਹਿੰਦਾ ਹੁੰਦਾ ਸੀ ਕਿ ਪ੍ਰਮਾਤਮਾ ਤੀਜੀ ਰੋਟੀ ਸਭ ਨੂੰ ਦੇਵੀਂ? ਕਹਿੰਦਾ, ਇਸੇ ਕਰਕੇ ਕਹਿੰਦਾ ਸੀ। ਪਹਿਲੀ ਰੋਟੀ ਉਹ ਜਿਹੜੀ ਸਾਨੂੰ ਮਾਂ ਖਵਾਉਂਦੀ ਹੈ, ਛੋਟੀ ਛੋਟੀਆਂ ਬੁਰਕੀਆਂ ਤੋੜ ਕੇ। ਢਿੱਡ ਵੀ ਭਰ ਜਾਂਦਾ ਸੀ, ਫਿਰ ਵੀ ਹੋਰ ਖਾਣ ਦੀ ਇੱਛਾ ਹੁੰਦੀ ਸੀ ਵੀ ਹੋਰ ਖਾਣੀ ਹੈ। ਪਹਿਲੀ ਰੋਟੀ ਉਹ ਪ੍ਰਮਾਤਮਾ ਸਭ ਨੂੰ ਦੇਵੀਂ। ਦੂਸਰੀ ਰੋਟੀ ਉਹ ਜਿਹੜੀ ਜੀਵਨ ਸਾਥਣ ਨਰਮ ਪੇੜਿਆਂ ਦੇ ਨਾਲ ਪਕਾ ਕੇ ਪਿਆਰ ਮੁਹੱਬਤ ਵਿੱਚ ਭਿੱਜੀ ਹੋਈ ਆਪਣੇ ਕੰਤ ਨੂੰ ਖਵਾਉਂਦੀ ਹੈ।
ਤੇ ਤੀਸਰੀ ਰੋਟੀ ਉਹ ਜਿਹੜੀ ਘਰ ਦੇ ਵਿੱਚ ਆਈ ਨੂੰਹ ਵੱਲੋਂ ਪਿਆਰ ਸਿਦਕ ਨਾਲ ਦਿੱਤੀ ਜਾਂਦੀ ਹੈ। ਕਹਿੰਦਾ ਮੈਂ ਇਸੇ ਤੀਜੀ ਰੋਟੀ ਦੀ ਗੱਲ ਕਰਦਾ ਸੀ ਕਿ ਹੇ ਪਰਮਾਤਮਾ, ਜਦੋਂ ਮਨੁੱਖ ਬੁਢੇਪੇ ਦੇ ਵਿੱਚ ਇਕੱਲਾ ਰਹਿ ਜਾਂਦਾ ਹੈ, ਉੱਥੇ ਅਗਰ ਉਹਨੂੰ ਪੋਤ ਨੂੰਹ ਆ ਕੇ ਪ੍ਰਸ਼ਾਦਾ ਦੇਵੇ ਤੇ ਉਹਦਾ ਮਨ ਬਹੁਤ ਖੁਸ਼ ਹੁੰਦਾ ਏ, ਸਕੂਨ ਮਿਲਦਾ ਏ ਕਿ ਮੇਰੀ ਇਸ ਘਰ ਦੇ ਵਿੱਚ ਕੋਈ ਇੱਜ਼ਤ ਹੈ, ਸਤਿਕਾਰ ਹੈ। ਅਗਰ ਤੀਜੀ ਰੋਟੀ ਨਾ ਮਿਲੇ ਤੇ ਮਨੁੱਖ ਉਸ ਬੋਝ ਥੱਲੇ ਦਬ ਕੇ ਮਰ ਜਾਂਦਾ ਏ ਕਿ ਜਿਸ ਘਰ ਨੂੰ ਜੋੜਦਿਆਂ ਸਾਰੀ ਉਮਰ ਲੰਘਾ ਦਿੱਤੀ, ਗੁਜ਼ਾਰ ਦਿੱਤੀ, ਜਵਾਨੀ ਦੀ ਪਰਵਾਹ ਨਹੀਂ ਕੀਤੀ, ਅੱਜ ਉਸ ਘਰ ਵਿੱਚੋਂ ਦੋ ਰੋਟੀਆਂ ਦਾ ਮੁਹਤਾਜ ਨਹੀਂ ਮੈਂ। ਕਹਿੰਦਾ ਇਸ ਕਰਕੇ ਮੈਂ ਕਹਿੰਦਾ ਹੁੰਦਾ ਸੀ, ਪ੍ਰਮਾਤਮਾ ਸਭ ਨੂੰ ਤੀਜੀ ਰੋਟੀ ਦੇਵੀਂ। ਕਹਿੰਦਾ ਆਓ ਹੁਣ ਚੌਥੀ ਰੋਟੀ ਦੀ ਗੱਲ ਕਰੀਏ। ਚੌਥੀ ਰੋਟੀ ਉਹ ਹੈ ਜਿਹੜੀ ਪੱਕਦੀ ਜ਼ਰੂਰ ਹੈ, ਥਾਲੀ ਵਿੱਚ ਪਾ ਕੇ ਪਰੋਸੀ ਵੀ ਜਾਂਦੀ ਹੈ, ਜੋ ਘਰ ਦੇ ਵਿੱਚ ਰੱਖੀ ਹੋਈ ਕੇਰੜ ਵੱਲੋਂ ਜਾਂ ਨੌਕਰਾਣੀ ਵੱਲੋਂ ਦਿੱਤੀ ਜਾਂਦੀ ਹੈ। ਨਾ ਉਹਦੇ ਵਿੱਚ ਆਪਣਤ ਹੈ, ਨਾ ਉਹਦੇ ਵਿੱਚ ਸਿਦਕ ਹੈ, ਉਹ ਕਾਹਲੀ ਦੇ ਵਿੱਚ ਭਿੱਜੀ ਹੋਈ ਉਹ ਰੋਟੀ ਜਿਹੜੀ ਕੇਵਲ ਸਵਾਰਥਾਂ ਦੇ ਵਿੱਚ ਭਿੱਜੀ ਹੋਈ ਹੈ, ਜਿਹਨੂੰ ਖਾ ਕੇ ਢਿੱਡ ਤਾਂ ਭਰ ਜਾਂਦਾ ਏ, ਪਰ ਸਬਰ ਨਹੀਂ ਆਉਂਦਾ, ਸਿਦਕ ਨਹੀਂ ਬੱਝਦਾ, ਧਰਵਾਸ ਨਹੀਂ ਬੱਝਦਾ, ਸਕੂਨ ਨਹੀਂ ਮਿਲਦਾ। ਹੁਣ ਉਹ ਮਹਿਫਲ ਵਾਲੇ ਸਾਰੇ ਸਾਥੀਆਂ ਦੇ ਅੱਜ ਹੱਥ ਜੁੜ ਗਏ, ਅਰਦਾਸ ਕਰਦੇ ਆ, ਪਰਮਾਤਮਾ ਵਾਕਈ ਤੀਜੀ ਰੋਟੀ ਸਭ ਨੂੰ ਦੇਵੀਂ। ਅੱਜ ਸਭ ਦੀਆਂ ਅੱਖਾਂ ਨਮ ਹੋ ਗਈਆਂ। ਅੱਜ ਅਸਲ ਉਸ ਗੱਲ ਦੇ ਅਰਥ ਸਮਝ ਆਏ ਵੀ ਤੀਜੀ ਰੋਟੀ ਕੀ ਹੈ।